ਕੀ ਹਾਲਾਤ ਨੇ ਨਾਭਾ ਬੱਸ ਸਟੈਂਡ ਦੇ?
ਨਾਭਾ ਬੱਸ ਸਟੈਂਡ ਦੇ ਬੁਰੇ ਹਾਲ ਨੇ, ਨਾ ਕੋਈ ਪਾਣੀ ਦਾ ਨਿਕਾਸ ਹੈ, ਨਾ ਕੋਈ ਪਾਣੀ ਨਿਕਲਣ ਦੀ ਜਗ੍ਹਾ ਹੈ ਜੀ, ਕੋਈ ਨਾਲੀ ਦਾ ਜੁਗਾੜ ਇੱਥੇ ਨਹੀਂ ਹੈਗਾ। ਬਹੁਤ ਬੁਰਾ ਹਾਲ ਹੋਇਆ ਜੀ। 2-2 ਘੰਟੇ ਵਿਚਾਰੇ ਸਵਾਰੀਆਂ ਨੰਗੇ ਪੈਰੀ ਵੀ ਆਉਂਦੀਆਂ ਨੇ, ਬੱਸ ਵਾਲੇ ਰੋਕਦੇ ਵੀ ਨਹੀਂ ਹੈਗੇ। ਕੀ ਕਰੀਏ?
ਇਹ ਪਾਣੀ ਇੰਨਾ ਕਿਉਂ, ਕਿਵੇਂ ਖੜ ਗਿਆ ਨਾਲੇ?
ਪਾਣੀ ਬਰਸਾਤ ਹੈ ਜੀ, ਇਹ ਮੀਂਹ ਪੈਂਦਾ ਹੈ, ਇਹਦਾ ਨਿਕਾਸ ਹੀ ਨਹੀਂ ਕੋਈ ਹੈਗਾ ਇੱਥੇ ਨਿਕਲਦਾ।
ਨਿਕਾਸ।
ਰੱਬ ਦਾ ਵਾਸਤਾ, ਇੱਥੇ ਨਿਕਾਸ ਕਰਵਾਓ ਜੀ। ਹੱਥ ਜੋੜ ਕੇ ਬੇਨਤੀ ਹੈ, ਬਹੁਤ ਬੇਨਤੀ ਹੈ ਜੀ।
ਨਾਲੇ ਕਹਿੰਦੇ ਟੈਲਾਂ ਟੂਲਾਂ ਲਾਤੀਆਂ, ਪੱਕਾ ਕਰਤਾ।
ਟੈਲਾਂ ਲਾਈਆਂ ਨੇ ਜੀ, ਗੱਬੇ ਗੱਬੇ ਟੈਲਾਂ ਲਾਤੀਆਂ, ਪਾਣੀ ਦਾ ਨਿਕਾਸ ਕੋਈ ਨਹੀਂ ਹੈਗਾ ਜੀ ਇੱਥੇ।
ਓਕੇ।
ਬਹੁਤ ਜ਼ਿਆਦਾ ਹੱਥ ਜੋੜ ਕੇ ਬੇਨਤੀ ਹੈ, ਮਾਨ ਸਾਹਿਬ ਕੋ ਸਾਡੇ ਬਾਰੇ ਸੋਚੋ। ਜੇ ਮਾਨ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਹੈ, ਸੋਚੋ ਕੁਛ, ਇਹਦਾ ਨਿਕਾਸ ਕਰੋ ਪਾਣੀ ਨਿਕਲਦਾ, ਕਿ ਸਵਾਰੀ ਨੂੰ ਕੋਈ ਚੜ੍ਹਨ ਵੇਲੇ ਵੀ ਪਰੇਸ਼ਾਨੀ ਨਾ ਹੋਵੇ ਤੇ ਨਿਕਲਣ ਵੇਲੇ ਵੀ ਪਰੇਸ਼ਾਨੀ ਨਾ ਹੋਵੇ।
ਇਹਦੇ ਵਿੱਚ ਇਸ ਟਾਈਮ ਫਿਰ ਰਹੇ ਹੋ, ਕੀ ਕਰਨ ਆਏ ਸੀ bus stand Nabha?
Bus stand ਮੈਂ ਆਪਣੀ ਬੇਟੀ ਨੂੰ ਚੜਾਉਣ ਆਇਆ ਸੀ।
ਠੀਕ ਹੈ, ਤੇ ਤੁਹਾਨੂੰ ਬੱਸ ਸਟੈਂਡ ਲੱਗ ਰਿਹਾ ਜਾਂ ਮੱਛੀ ਫਾਰਮ ਜਾਂ ਟੋਭਾ ਲੱਗ ਰਿਹਾ ਇਸ ਟਾਈਮ?
ਲੱਗਦਾ ਮੱਛੀ ਫਾਰਮ ਹੀ ਰਿਹਾ ਜੀ, ਬੱਸ ਅੱਡੇ ਵਾਲਾ ਕੋਈ ਕੰਮ ਤਾਂ ਹੈ ਨਹੀਂਗਾ ਜੀ, ਉਹ ਤਾਂ ਬਿਲਕੁਲ ਸਾਫ਼ ਹੋਣਾ ਚਾਹੀਦਾ ਜੀ।
ਓਕੇ।
ਹਾਂਜੀ।
ਕੋਈ ਹੱਲ ਨਹੀਂ?
ਇਹਦਾ ਹੱਲ ਹੋਣਾ ਚਾਹੀਦਾ ਜੀ, ਸਾਰਿਆਂ ਤੋਂ ਪਹਿਲਾਂ ਤਾਂ ਇਹਦਾ ਹੱਲ ਹੋਵੇ ਜੀ ਬੰਦਾ।
ਠੀਕ ਹੈ।
ਹਾਂ, ਹੁਣ ਟ੍ਰੇਨਾਂ ਸਾਰਿਆਂ ਨਾਲੋਂ ਉੱਚੀਆਂ ਹੁੰਦੀਆਂ ਨੇ, ਬੱਸ ਸਟੈਂਡ ਵੀ ਸਭ ਨਾਲੋਂ ਉੱਚਾ ਹੋਣਾ ਚਾਹੀਦਾ ਜੀ।
ਠੀਕ ਹੈ।
ਹਾਂ, ਜੇ ਇਹਦਾ ਹੱਲ ਹੋਊਗਾ ਤਾਂ ਮੁਸਾਫਰ ਘੱਟੋ ਘੱਟ ਚੈਨ ਨਾਲ ਖੜ੍ਹ ਤਾਂ ਸਕੂਗਾ ਜੀ।
ਠੀਕ ਹੈ।
ਹਾਂਜੀ।